ਜਦੋਂ ਅਸੀਂ ਬਾਈਬਲ ਦੀ ਕਹਾਣੀ ਦੇ ਵਿੱਚੋਂ ਦੀ ਜਾ ਰਹੇ ਸੀਗੇ ਤਾਂ ਅਸੀਂ ਇੱਕ ਬਹੁਤ ਹੀ ਗਿਫਟਡ ਬੰਦੇ ਨੂੰ ਪਾਇਆ, ਯੂਸੁਫ਼ ਨੂੰ। ਉਹ ਹਲੀਮੀ ਦੇ ਨਾਲ ਜਿਉਂਦਾ ਏ ਤੇ ਵਫ਼ਾਦਾਰੀ 'ਚ ਚੱਲਦਾ ਏ। ਯੂਸੁਫ਼ ਦੀ ਕੈਦ ਵਿੱਚ ਸੁਪਨੇ ਦੱਸਣ ਦੀ ਕਹਾਣੀ ਬਹੁਤ ਤਾਕਤਵਰ ਏ। ਇਹ ਵਿਖਾਉਂਦਾ ਏ ਕਿ ਪਰਮੇਸ਼ਵਰ ਦੇ ਮਕਸਦ ਹਮੇਸ਼ਾ ਹੀ ਕੰਮ ਕਰਦੇ ਰਹਿੰਦੇ ਹਨ, ਕਦੇ-ਕਦੇ ਉਹ ਸਾਨੂੰ ਨਜ਼ਰ ਵੀ ਨਹੀਂ ਆਉਂਦੇ। ਇਸ ਘਟਨਾ ਦਾ ਮਕਸਦ ਹੈ ਕਿ ਅਸੀਂ ਵਫ਼ਾਦਾਰ ਰਹੀਏ, ਹਲੀਮ ਰਹੀਏ, ਜਾਣਦੇ ਹੋਏ ਕਿ ਪ੍ਰਭੂ ਇੱਥੇ ਕੰਮ ਕਰ ਰਿਹਾ ਹੈ। ਜਦੋਂ ਅਸੀਂ ਉਤਪਤ ਚਾਲੀ ਦੇ ਵਿੱਚ ਕਹਾਣੀ ਦੇ ਵਿੱਚ ਜਾਂਦੇ ਹਾਂ ਤਾਂ ਯੂਸੁਫ਼ ਨੂੰ ਗਲਤ ਤਰੀਕੇ ਨਾਲ ਇਲਜ਼ਾਮ ਲਾ ਕੇ ਕੈਦ 'ਚ ਸੁੱਟ ਦਿੱਤਾ ਗਿਆ ਹੈ। ਉਹਦੇ ਲਈ ਬਹੁਤ ਸੌਖਾ ਸੀਗਾ ਕਿ ਉਹ ਕੜਵਾਹਟ ਦੇ ਨਾਲ ਭਰ ਜਾਂਦਾ, ਇਹ ਕਹਿੰਦਾ ਕਿ ਪ੍ਰਭੂ ਤੂੰ ਇਹ ਸਭ ਮੇਰੀ ਜ਼ਿੰਦਗੀ 'ਚ ਕਿਉਂ ਕੀਤਾ? ਪਰ ਇਹਦੀ ਬਜਾਏ ਅਸੀਂ ਇੱਕ ਇਹੋ ਜਿਹੇ ਬੰਦੇ ਨੂੰ ਮਿਲਦੇ ਹਾਂ ਜਿਹੜਾ ਲਗਾਤਾਰ ਇਮਾਨਦਾਰੀ ਨਾਲ ਪ੍ਰਭੂ ਨਾਲ ਚੱਲਦਾ ਏ, ਉਸ ਕੈਦਖਾਨੇ ਦੇ ਹਨੇਰੇ ਦੇ ਵਿੱਚ ਵੀ। ਅਤੇ ਉਹ ਸਮਾਂ ਹੈ ਜਦੋਂ ਪਰਮੇਸ਼ਵਰ ਇੱਕ ਈਸ਼ਵਰੀਯ ਕੰਮ ਕਰਦਾ ਏ। ਫਿਰੌਨ ਨੂੰ ਪਿਆਲਾ ਫੜਾਉਣ ਵਾਲਾ ਅਤੇ ਉਹਦਾ ਖਾਣਾ ਬਣਾਉਣ ਵਾਲਾ ਦੋਵੇਂ ਕੈਦ 'ਚ ਸੁੱਟ ਦਿੱਤੇ ਜਾਂਦੇ ਨੇ, ਜਿੱਥੇ ਯੂਸੁਫ਼ ਹੈ। ਇੱਕ ਰਾਤ ਦੋਵਾਂ ਬੰਦਿਆਂ ਨੂੰ ਸੁਪਨਾ ਆਇਆ ਜਿਹਦੀ ਵਜ੍ਹਾ ਦੇ ਨਾਲ ਉਹ ਪਰੇਸ਼ਾਨ ਹੋ ਗਏ। ਜਦੋਂ ਪਰੇਸ਼ਾਨ ਸਨ ਤਾਂ ਯੂਸੁਫ਼ ਨੇ ਕਿਹਾ ਕਿ ਮੈਂ ਤੁਹਾਡੇ ਸੁਪਨੇ ਦਾ ਅਰਥ ਦੱਸ ਸਕਦਾ, ਪਰ ਇਸ ਤੋਂ ਪਹਿਲਾਂ ਉਹਨੇ ਇੱਕ ਗੱਲ ਕਹੀ ਕਿ ਭੇਤਾਂ ਦੇ ਅਰਥ ਪਰਮੇਸ਼ਵਰ ਨਹੀਂ ਜਾਣਦਾ ਏ। ਇਹ ਯੂਸੁਫ਼ ਦੀ ਹਲੀਮੀ ਤੇ ਉਹਦੇ ਵਿਸ਼ਵਾਸ ਦੀ ਇੱਕ ਬਹੁਤ ਵੱਡੀ ਮਿਸਾਲ ਏ। ਹਾਲਾਂਕਿ ਪਰਮੇਸ਼ਰ ਨੇ ਸੁਪਨੇ ਬੁੱਝਣ ਦੀ ਸਾਰੀ ਸ਼ਕਤੀ ਯੂਸੁਫ਼ ਨੂੰ ਦਿੱਤੀ ਹੈ, ਪਰ ਫਿਰ ਵੀ ਉਹ ਸਾਰੀ ਮਹਿਮਾ ਪ੍ਰਭੂ ਨੂੰ ਦਿੰਦਾ ਹੈ। ਉਹ ਇਸ ਗੱਲ ਨੂੰ ਪਛਾਣਦਾ ਹੈ ਕਿ ਉਹਦੇ ਤੋਹਫੇ ਉਹਦੇ ਨਹੀਂ ਨੇ, ਇਹ ਵਰਦਾਨ ਇਸ ਲਈ ਦਿੱਤੇ ਗਏ ਨੇ ਤਾਂ ਕਿ ਲੋਕ ਪਰਮੇਸ਼ਰ ਦੀ ਭਲਾਈ ਤੇ ਸਰਬਪ੍ਰਭੂਤਾ ਨੂੰ ਜਾਣਨ। ਅਤੇ ਜਦੋਂ ਯੂਸੁਫ਼ ਉਹਨਾਂ ਦੇ ਸੁਪਨੇ ਸੁਣਦਾ ਹੈ, ਉਹਨਾਂ ਦਾ ਭੇਤ ਦੱਸਦਾ ਹੈ, ਤਾਂ ਅਸੀਂ ਵੇਖਦੇ ਹਾਂ ਕਿ ਸਭ ਪ੍ਰਭੂਤਾ ਇੱਥੇ ਪੂਰੀ ਤਰ੍ਹਾਂ ਕੰਮ ਕਰ ਰਹੀ। ਉਹ ਦੱਸਦਾ ਹੈ ਕਿ ਜਿਹੜਾ ਪਿਆਊ ਏ ਉਹ ਵਾਪਸ ਆਪਣੀ ਪੋਜੀਸ਼ਨ ਪ੍ਰਾਪਤ ਕਰੇਗਾ ਤਿੰਨ ਦਿਨਾਂ ਦੇ ਵਿੱਚ, ਪਰ ਦੂਜਾ ਮਾਰਿਆ ਜਾਵੇਗਾ। ਤੇ ਤਿੰਨ ਦਿਨਾਂ ਬਾਅਦ ਯਕੀਨਨ ਤੌਰ ਤੇ ਫਿਰੌਨ ਦੇ ਜਨਮ ਦਿਨ ਤੇ ਜੋ ਕੁਝ ਯੂਸੁਫ਼ ਨੇ ਕਿਹਾ ਸੀ ਉਹ ਸਭ ਪੂਰਾ ਹੋ ਗਿਆ। ਇੱਥੇ ਅਸੀਂ ਪਰਮੇਸ਼ਵਰ ਦੀ ਸ਼ਕਤੀ ਅਤੇ ਉਹਦੇ ਸਮੇਂ ਨੂੰ ਵੇਖ ਸਕਦੇ ਹਾਂ। ਯੂਸੁਫ਼ ਦੇ ਦੁੱਖਾਂ ਦੇ ਵਿੱਚ ਵੀ ਪਰਮੇਸ਼ਰ ਇੱਕ ਇਹੋ ਜਿਹੀ ਕਹਾਣੀ ਬੁਣ ਰਿਹਾ ਸੀ ਜੋ ਕਿ ਅਖੀਰ 'ਚ ਬਹੁਤ ਜਾਨਾਂ ਨੂੰ ਬਚਾਵੇਗੀ। ਉਹ ਪਿਆਲਾ ਫੜਾਉਣ ਵਾਲੇ ਦਾ ਛੁਡਾਇਆ ਜਾਣਾ ਅਖੀਰ ਦੇ ਵਿੱਚ ਸਾਬਤ ਕਰੇਗਾ ਕਿ ਯੂਸੁਫ਼ ਜੇਲ੍ਹ 'ਚੋਂ ਛੁੱਟੇਗਾ ਤੇ ਉਹ ਤਾਕਤਵਰ ਬਣ ਜਾਵੇਗਾ। ਪਰ ਇਸ ਸਮੇਂ ਯੂਸੁਫ਼ ਨੂੰ ਕੇਵਲ ਇੱਕ ਕੰਮ ਕਰਨ ਦੀ ਲੋੜ ਹੈ ਕਿ ਭਰੋਸਾ ਕਰੇ ਅਤੇ ਪਰਮੇਸ਼ਰ ਦੀ ਵਫ਼ਾਦਾਰੀ ਤੇ ਸ਼ੱਕ ਨਾ ਕਰੇ।
ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਇਸ ਅਧਿਆਇ ਦੇ ਵਿੱਚੋਂ ਚੁਣ ਸਕਦੇ ਹਾਂ। ਸਾਰਿਆਂ ਤੋਂ ਪਹਿਲੀ ਗੱਲ ਏ ਉਹ ਹਲੀਮੀ ਜਿਹੜੀ ਕਿ ਵਰਦਾਨ ਪ੍ਰਾਪਤ ਕਰਨ ਤੋਂ ਬਾਅਦ ਚ ਸਾਨੂੰ ਮਿਲਦੀ ਏ। ਇਹ ਬਹੁਤ ਹੀ ਪਰਤਾਵੇ ਵਾਲੀ ਗੱਲ ਹੁੰਦੀ ਏ ਕਿ ਅਸੀਂ ਆਪਣੇ ਵਰਦਾਨਾਂ ਨੂੰ ਆਪਣੇ ਕਾਮਯਾਬ ਹੋਣ ਲਈ ਵਰਤੀਏ, ਪਰ ਯੂਸੁਫ਼ ਸਾਨੂੰ ਇੱਕ ਅਲੱਗ ਨਮੂਨਾ ਦਿੰਦਾ, ਇੱਕ ਇਹੋ ਜਿਹਾ ਰਾਹ ਜਿਹਦੇ ਤੇ ਲਗਾਤਾਰ ਸਮਰਪਣ ਏ ਤੇ ਦੂਜਿਆਂ ਨੂੰ ਪ੍ਰਭੂ ਵੱਲ ਲੈ ਕੇ ਜਾਂਦਾ ਹੈ। ਉਹ ਸਮਝਦਾ ਹੈ ਕਿ ਉਹਦੀ ਯੋਗਤਾ ਜੋ ਕਿ ਸੁਪਨੇ ਦਾ ਅਰਥ ਦੱਸਣ ਦੀ ਏ, ਉਹਦੀ ਬੁੱਧ ਨੂੰ ਵਿਖਾਉਣਾ ਨਹੀਂ ਏ, ਪਰ ਇਹ ਹੈ ਪਰਮੇਸ਼ਵਰ ਦੀ ਬੁੱਧ ਨੂੰ ਪ੍ਰਗਟ ਕਰਨਾ। ਦੂਜੀ ਗੱਲ ਸਾਨੂੰ ਪਤਾ ਲੱਗਦਾ ਹੈ ਕਿ ਪਰਮੇਸ਼ਵਰ ਦਾ ਸਮਾਂ ਹਮੇਸ਼ਾ ਸਿੱਧ ਹੁੰਦਾ ਹੈ। ਇਹ ਬਹੁਤ ਹੀ ਹੌਲੀ ਹੌਲੀ ਲੱਗਦਾ ਏ। ਯੂਸੁਫ਼ ਨੂੰ ਉਹ ਅਰਥ ਦੱਸਣ ਤੋਂ ਬਾਅਦ 'ਚ ਦੋ ਸਾਲ ਲੱਗੇ ਤੋਂ ਪਹਿਲਾਂ ਕਿ ਉਹ ਜੇਲ੍ਹ ਚੋਂ ਬਾਹਰ ਛੁੱਟਿਆ। ਜ਼ਬੂਰ ਇੱਕ ਸੌ ਪੰਜ ਦੀ ਉੱਨੀ ਸਾਨੂੰ ਦੱਸਦੀ ਏ, ਜੋ ਕੁਝ ਉਹਨੇ ਕਿਹਾ ਸੀ ਜਦੋਂ ਤੱਕ ਉਹ ਪੂਰਾ ਨਹੀਂ ਹੋਇਆ, ਪ੍ਰਭੂ ਦੇ ਵਚਨ ਨੇ ਉਹਨੂੰ ਪਰਤਾਇਆ। ਯੂਸੁਫ਼ ਦਾ ਵਿਸ਼ਵਾਸ ਤਾਇਆ ਗਿਆ ਇੰਤਜ਼ਾਰ ਕਰਦੇ ਹੋਏ, ਜਦੋਂ ਲਗਾਤਾਰ ਪਰਮੇਸ਼ਵਰ ਤੇ ਭਰੋਸਾ ਕਰਦਾ ਰਿਹਾ, ਜਦੋਂ ਕਿ ਨੰਗੀਆਂ ਅੱਖਾਂ ਕੁਝ ਵੀ ਨਹੀਂ ਸੀ ਵੇਖ ਸਕਦੀਆਂ। ਅਤੇ ਅਖੀਰਲੀ ਗੱਲ, ਛੋਟੀਆਂ ਗੱਲਾਂ 'ਚ ਵਫਾਦਾਰ ਹੋਣ ਦੀ ਸ਼ਕਤੀ। ਜਦੋਂ ਅਸੀਂ ਕੁਝ ਵੀ ਵੇਖ ਨਹੀਂ ਪਾਉਂਦੇ ਹਾਂ, ਯੂਸੁਫ਼ ਵਫਾਦਾਰ ਰਿਹਾ ਉਹ ਪਿਆਲਾ ਪਿਆਉਣ ਵਾਲੇ ਦੇ ਪ੍ਰਤੀ, ਜੋ ਕਿ ਬਾਅਦ 'ਚ ਉਹਦੀ ਛੁੱਟਣ ਦਾ ਕਾਰਨ ਬਣਿਆ। ਉਹਨੇ ਬਹੁਤ ਹੀ ਬੁੱਧੀਮਾਨੀ ਦੇ ਨਾਲ ਅਤੇ ਚਤੁਰਾਈ ਨਾਲ ਸੇਵਾ ਕੀਤੀ, ਜੇਲ੍ਹ ਦੇ ਵਿੱਚ ਰਹਿ ਕੇ ਵੀ। ਇਹ ਗੱਲ ਸਾਨੂੰ ਦਿਖਾਉਂਦੀ ਏ ਕਿ ਸਾਡਾ ਇਕੱਲਾ ਜੀਵਨ ਜਿਹੜਾ ਏ ਲੋਕਾਂ ਦੇ ਸਾਹਮਣੇ ਜੀਵਨ ਨਾਲੋਂ ਵੀ ਮਹੱਤਵਪੂਰਨ ਏ। ਮੈਨੂੰ ਇੱਕ ਬੜੀ ਤਾਕਤਵਰ ਸੱਚਾਈ ਯਾਦ ਆਉਂਦੀ ਏ ਜੋ ਮੇਰੀ ਪਤਨੀ ਨੇ ਕਈ ਵਾਰ ਮੈਨੂੰ ਦੱਸੀ ਏ। ਇੱਕ ਪਾਸਟਰ ਹੋਣ ਦੇ ਨਾਤੇ ਮੈਂ ਕਈ ਵਾਰੀ ਇਹੋ ਜਿਹਾ ਸਮਾਂ ਵੇਖਿਆ ਜਦੋਂ ਹਜ਼ਾਰਾਂ ਲੋਕ ਪ੍ਰਭੂ ਦੇ ਕੋਲ ਆਏ, ਤੇ ਇਹੋ ਜਿਹੇ ਵੀ ਸਮੇਂ ਸੀ ਜਦੋਂ ਕੋਈ ਵੀ ਅੱਗੇ ਨਾ ਆਇਆ। ਮੈਂ ਆਪਣੀਆਂ ਕਾਮਯਾਬੀਆਂ ਲਈ ਆਪਣੀ ਤਾਰੀਫ ਕਰ ਸਕਦਾ ਸੀ ਤੇ ਜਦੋਂ ਮੈਂ ਕਾਮਯਾਬ ਨਹੀਂ ਹੋਇਆ ਆਪਣੇ ਆਪ ਨੂੰ ਦੋਸ਼ੀ ਬਣਾ ਸਕਦਾ ਸੀ। ਜਦੋਂ ਲੋਕ ਪ੍ਰਭੂ ਚ ਆਉਂਦੇ, ਮੇਰੀ ਪਤਨੀ ਨੇ ਕਿਹਾ, ਤੂੰ ਕ੍ਰੈਡਿਟ ਨਾ ਲਿਆ ਕਰ ਤਾਂ ਕਿ ਤੈਨੂੰ ਦੋਸ਼ ਵੀ ਨਾ ਲੈਣਾ ਪਵੇ ਜਦੋਂ ਕੋਈ ਨਹੀਂ ਆਉਂਦਾ ਹੈ। ਤੁਹਾਡਾ ਕੰਮ ਹੈ ਜੋ ਪ੍ਰਭੂ ਨੇ ਤੁਹਾਨੂੰ ਕਰਨ ਲਈ ਕਿਹਾ ਹੈ ਉਹਦੇ 'ਚ ਵਫਾਦਾਰ ਹੋਣਾ, ਬਾਕੀ ਨਤੀਜਿਆਂ ਦੀ ਉਹ ਚਿੰਤਾ ਕਰੇ। ਇਹ ਸਬਕ ਸੀ ਜੋ ਯੂਸੁਫ਼ ਨੇ ਸਿੱਖਿਆ, ਜੇਲ੍ਹ 'ਚ ਵੀ ਤੇ ਮਹਿਲ 'ਚ ਵੀ। ਉਹਦਾ ਧਿਆਨ ਸੀ ਪ੍ਰਭੂ ਨੂੰ ਆਦਰ ਦੇਣਾ, ਦੂਜਿਆਂ ਦੀ ਸੇਵਾ ਕਰਨੀ। ਉਹਨੇ ਕਦੇ ਵੀ ਪਲੇਟਫਾਰਮ ਨੂੰ ਆਪਣੇ ਆਪ ਨੂੰ ਉੱਪਰ ਚੁੱਕਣ ਲਈ ਨਹੀਂ ਬੁਲਾਇਆ। ਇਸੇ ਕਾਰਨ ਪਰਮੇਸ਼ਵਰ ਨੇ ਉਹਨੂੰ ਉਹ ਜਗ੍ਹਾ ਦਿੱਤੀ ਜਿੱਥੋਂ ਆਪਣੇ ਮਕਸਦ ਦੀ ਪੂਰਤੀ ਕਰ ਪਾਇਆ। ਇਸ ਲਈ ਅੱਜ ਦੇ ਦਿਨ ਆਪਣੇ ਆਪ ਨੂੰ ਪੁੱਛੋ, ਕੀ ਤੁਸੀਂ ਉਸ ਵਫਾਦਾਰੀ ਤੇ ਹਲੀਮੀ ਦੇ ਨਾਲ ਜੀ ਰਹੇ ਹੋ? ਕੀ ਤੁਸੀਂ ਆਪਣੇ ਵਰਦਾਨਾਂ ਤੇ ਮੌਕਿਆਂ ਨੂੰ ਇਸਤੇਮਾਲ ਕਰ ਰਹੇ ਹੋ ਕਿ ਦੂਜਿਆਂ ਦਾ ਧਿਆਨ ਯੀਸ਼ੂ ਦੀ ਵੱਲ ਲਾਓ? ਕੀ ਤੁਸੀਂ ਪਰਮੇਸ਼ਰ ਦੇ ਸਮੇਂ ਤੇ ਭਰੋਸਾ ਕਰ ਰਹੇ ਹੋ ਜਦੋਂ ਤੁਹਾਨੂੰ ਪੂਰੀ ਤਸਵੀਰ ਨਜ਼ਰ ਵੀ ਨਹੀਂ ਆਉਂਦੀ?
ਆਗਿਆਕਾਰੀ ਤੇ ਵਿਸ਼ਵਾਸ 'ਚ ਚੱਲੋ, ਇਹ ਗੱਲ ਜਾਣਦਿਆਂ ਹੋਇਆਂ ਕਿ ਸਾਡਾ ਪਰਮੇਸ਼ਰ ਸਾਡੇ ਸੰਘਰਸ਼ਾਂ ਨੂੰ ਵੀ ਬੁਣਨ ਲਈ ਵਰਤਦਾ ਹੈ ਆਪਣੀ ਕਹਾਣੀ ਦੇ ਵਿੱਚ। ਜਦੋਂ ਤੁਸੀਂ ਆਪਣੀਆਂ ਅੱਖਾਂ ਉੱਤੇ ਲਾਉਂਦੇ ਹੋ, ਉਹ ਤੁਹਾਨੂੰ ਵਰਤੇਗਾ ਇਹੋ ਜਿਹੇ ਤਰੀਕਿਆਂ ਨਾਲ ਜੋ ਤੁਸੀਂ ਕਲਪਨਾ ਵੀ ਨਹੀਂ ਕੀਤੀ, ਉਹਦੇ ਆਦਰ ਤੇ ਉਹਦੀ ਮਹਿਮਾ ਲਈ।